ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਆਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਉ। ਜਨਮ ਜਨਮ ਕਾ ਵਿਛੋੜਿਆ ਮਿਲਿਆ, ਸਾਧ ਕਿਰਪਾ ਤੇ ਸੂਕਾ ਹਰਿਆ। ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਉ। ਜਲ ਤਰੰਗ ਜਿਉ ਜਲਹਿ ਸਮਾਇਆ, ਤਿਉ ਜੋਤੀ ਸੰਗ ਜੋਤ ਮਿਲਾਇਆ। ਕਹੋ ਨਾਨਕ ਭ੍ਰਮ ਕਟੇ ਕਵਾੜਾ, ਬੌੜ ਨਾ ਹੋਈਐ ਜਉਲਾ ਜੀਉ। ਜਲ ਤਰੰਗ ਜਿਉ ਜਲੈ ਸਮਾਇਆ, ਤਿਉ ਜੋਤੀ ਸੰਗ ਜੋਤ ਮਿਲਾਇਆ। ਕਹੋ ਨਾਨਕ ਭ੍ਰਮ ਕਟੇ ਕਿਵਾੜਾ, ਬੌੜ ਨਾ ਹੋਈਐ ਜਉਲਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਪੰਜਵੇਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 102 ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਇਸ ਪਾਵਨ ਸ਼ਬਦ ਦੀ ਆਰੰਭਤਾ ਦੇ ਵਿੱਚ ਬਖਸ਼ਿਸ਼ ਕਰ ਰਹੇ ਆ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ।
ਸੰਸਾਰ ਦੇ ਲੋਕਾਂ ਨੇ ਜਿਸ ਵੇਲੇ ਭਰਮਾਂ ਦੇ ਵਿੱਚ ਪੈ ਕੇ, ਭਟਕਣਾ ਦੇ ਵਿੱਚ ਪੈ ਕੇ ਰੱਬ ਨੂੰ ਬਾਹਰ ਹੀ ਦੇਖਣ ਦਾ ਯਤਨ ਕੀਤਾ, ਸਤਿਗੁਰੂ ਕਹਿੰਦੇ ਨਹੀਂ ਮਿਲਿਆ। ਜੋਗੀਆਂ ਨੇ ਆਖਿਆ ਕੱਪੜੇ ਤਿਆਗ ਦਿਓ, ਕੇਸਾਂ ਨੂੰ ਸਵਾਰਨਾ ਹੀ ਛੱਡ ਦਿੱਤਾ, ਜਟਾਵਾਂ ਬਣਾ ਲਈਆਂ ਵੀ ਇੱਕ ਕਿਸੇ ਖਾਸ ਰੰਗ ਦੇ ਕੱਪੜੇ ਪਾ ਲਓ, ਕਿਸੇ ਖਾਸ ਰੰਗ ਦਾ ਪਹਿਰਾਵਾ ਕਰ ਲਓ। ਨਹਾਉਣਾ ਹੀ ਨਹੀਂ, ਕਿੰਨੇ ਕਿੰਨੇ ਸਾਲ ਸਮਾਂ ਹੀ ਨਿਕਲ ਜਾਂਦਾ ਸੀ। ਸਵਾਹ ਮਲ ਲੈਂਦੇ ਸੀ ਆਪਣੇ ਸਰੀਰ ਦੇ। ਸਵਾਹ ਮਲਣ ਦਾ ਕਾਰਨ ਵੀ ਇਹ ਹੁੰਦਾ ਸੀ ਕਿ ਸਰੀਰ ਦੇ ਵਿੱਚ ਜੂਆਂ ਨਾ ਪੈ ਜਾਣ। ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਕਹਿੰਦੇ ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਸਹੁ ਪਾਈਏ ਸਤਿਗੁਰ ਕੈ ਉਪਦੇਸ਼। ਉਹ ਬਾਹਰ ਨਹੀਂ ਹੈ, ਉਹ ਤੁਹਾਡੇ ਅੰਦਰ ਵਸਦਾ ਹੈ। ਸਭ ਕਿਛ ਘਰ ਮੈਂ ਬਾਹਰ ਨਹੀਂ। ਕਿੰਨੀਆਂ ਉਦਾਹਰਨਾਂ ਸਤਿਗੁਰ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨਾਂ ਕਹਿੰਦੇ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕੇਹੋ ਪੁਕਾਰ। ਬਾਹਰ ਨਹੀਂ ਹੈ, ਤੇਰੇ ਹਿਰਦੇ ਘਰ ਦੇ ਵਿੱਚ ਵਸਦਾ ਹੈ। ਉਹ ਜੰਗਲਾਂ ਦੇ ਵਿੱਚ ਨਹੀਂ ਹੈ, ਉਹ ਤੇਰੇ ਹਿਰਦੇ ਘਰ ਦੇ ਵਿੱਚ ਹੈ। ਬਹੁਤ ਯਤਨ ਕੀਤੇ। ਸਤਿਗੁਰ ਪੁੱਛਦੇ ਆ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਜਿਹੜੇ ਨਾ ਬਾਹਰ ਖੋਜਦੇ ਆ, ਉਹਨਾਂ ਨੂੰ ਵਿਗਿਆਨੀ ਕਿਹਾ ਜਾਂਦਾ ਹੈ। ਠੀਕ ਹੈ, ਉਹਨਾਂ ਨੇ ਬਹੁਤ ਕੁਝ ਖੋਜਿਆ, ਉਹਨਾਂ ਦੀ ਖੋਜ ਗਲਤ ਨਹੀਂ ਹੈ, ਬਹੁਤ ਚੰਗੀ ਖੋਜ ਹੈ। ਜੇ ਰੱਬ ਨੂੰ ਮਿਲਣਾ ਹੈ ਤੇ ਸਭ ਕਹਿੰਦੇ ਆਪਣੇ ਆਪ ਨੂੰ ਖੋਜਣਾ ਪਏਗਾ, ਆਪਣੇ ਅੰਦਰ ਜਾਣ ਦਾ ਯਤਨ ਕਰੀਏ। ਜਿਸ ਤਰ੍ਹਾਂ ਸਤਿਗੁਰੂ ਨੇ ਸੰਬੋਧਨ ਕੀਤਾ ਨਾ ਸਾਨੂੰ, ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ, ਉਹ ਤੇਰੇ ਨਾਲ ਹੈ। ਜਿਸ ਤਰ੍ਹਾਂ ਅਸੀਂ ਰੋਜ਼ ਪੜ੍ਹਦੇ ਹਾਂ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਉਹ ਤੇਰੇ ਨਾਲ ਹੈ, ਤੂੰ ਉਹਦੇ ਨਾਲ ਰਹਿਣ ਦਾ ਯਤਨ ਕਰ। ਉਹ ਤੇਰੇ ਹਿਰਦੇ ਘਰ ਦੇ ਵਿੱਚ ਹੈ, ਅੰਦਰ ਜਾਣ ਦਾ ਯਤਨ ਕਰ, ਆਪਣੇ ਆਪ ਨੂੰ ਪਹਿਚਾਨਣ ਦਾ ਯਤਨ ਕਰ।
ਬਹੁਤ ਕੁਝ ਖੋਜਿਆ ਜਾਂਦਾ ਹੈ, ਚੰਗੀ ਖੋਜ ਹੈ, ਪਰ ਜਿਹੜੇ ਬਾਹਰ ਖੋਜਦੇ ਸੀ ਨਾ, ਉਹਨਾਂ ਨੂੰ ਪ੍ਰਾਪਤੀ ਕੁਛ ਨਹੀਂ ਹੋਈ। ਸਤਿਗੁਰੂ ਕਹਿੰਦੇ ਉਹ ਤਾਂ ਸਰਬ ਨਿਵਾਸੀ, ਸਾਰਿਆਂ ਦੇ ਵਿੱਚ ਨਿਵਾਸ ਕਰਦਾ ਹੈ। ਸਦਾ ਅਲੇਪਾ ਤੂੰ ਹੀ ਸੰਗ ਸਮਾਈ। ਉਹ ਤੇਰੇ ਅੰਦਰ ਵੀ ਵਸਦਾ ਹੈ, ਬਾਹਰ ਨਹੀਂ ਹੈ। ਬਾਹਰ ਟੋਲੈ ਸੋ ਭਰਮ ਭੁਲਾਈ। ਕਿਸੇ ਨੇ ਆਖਿਆ ਵੀ ਇਸ ਦਿਸ਼ਾ ਦੇ ਵਿੱਚ ਹੈ, ਕਿਸੇ ਨੇ ਆਖਿਆ ਨਹੀਂ ਭਾਈ ਇੱਧਰ ਨਹੀਂ, ਇੱਧਰਲੀ ਦਿਸ਼ਾ ਦੇ ਵਿੱਚ। ਦਿਸ਼ਾਵਾਂ ਉਹਨਾਂ ਨੇ ਵੰਡ ਲਈਆਂ, ਪਰ ਗੁਰੂ ਦੀ ਮੱਤ ਨੇ ਕੀ ਆਖਿਆ, ਗੁਰੂ ਨੇ ਸਾਨੂੰ ਕੀ ਬਖਸ਼ਿਸ਼ ਕੀਤੀ? ਉਹਨਾਂ ਨੇ ਆਖਿਆ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੇ ਮੁਕਾਮਾ। ਗੁਰਮਤਿ ਕਹਿੰਦੀ ਆ ਦਿਲ ਮੈਂ ਖੋਜ, ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮ। ਜਦੋਂ ਆਪਣੇ ਆਪ ਨੂੰ ਯਤਨ ਕਰਾਂਗੇ, ਆਪਣੇ ਆਪ ਨੂੰ ਦੇਖਣ ਦਾ ਯਤਨ ਕਰਾਂਗੇ। ਕਹਿੰਦੇ ਨਾ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋ ਰਹੈ ਸਭ ਜਗ ਤੇਰਾ ਹੋ। ਹੁਣ ਮੇਰੇ ਹੱਥ ਚਿੱਕੜ ਦੇ ਨਾਲ ਭਰੇ ਆ, ਮੈਂ ਕਿਸੇ ਦੇ ਕੱਪੜੇ ਥੋੜ੍ਹੇ ਝਾੜ ਸਕਦਾ। ਕਹਿੰਦੇ ਤੂੰ ਆਪਣਾ ਆਪ ਸਵਾਰਨ ਦਾ ਯਤਨ ਕਰ ਲੈ, ਆਪ ਸਵਾਰੈ ਮੈਂ ਮਿਲੈ। ਵਾਹਿਗੁਰੂ ਜੀ ਕਹਿੰਦੇ ਤੈਨੂੰ ਮੈਂ ਮਿਲ ਜਾਵਾਂਗਾ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋ ਰਹੈ ਸਭ ਜਗ ਤੇਰਾ ਹੋਏ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋ। ਖੋਜ ਜਿਹੜੀ ਸੀ ਬਾਹਰ ਬਹੁਤ ਕੀਤੀ ਗਈ। ਜਿਸ ਤਰ੍ਹਾਂ ਇਤਿਹਾਸ ਆਪਾਂ ਪੜ੍ਹਦੇ ਹਾਂ, ਬਾਬਾ ਅਮਰਦਾਸ ਜੀ 20 ਤੋਂ 22 ਸਾਲ ਗੰਗਾ ਇਸ਼ਨਾਨ ਕਰਨ ਜਾਂਦੇ ਆ, ਪਰ ਜਿੱਦਣ ਸਮਝ ਆਈ ਤੇ ਸਾਨੂੰ ਸਭ ਤੋਂ ਪਹਿਲਾਂ ਸਮਝਾਇਆ ਵੀ ਭਾਈ ਪਾਣੀ ਰਿੜਕਣ ਦੇ ਨਾਲ ਮੱਖਣ ਨਹੀਂ ਨਿਕਲਦਾ ਹੁੰਦਾ, ਤੇ ਮਨ ਧੋਣਾ ਹੈ ਤੇ ਪਾਣੀ ਨਾਲ ਨਹੀਂ ਧੋਤਾ ਜਾਣਾ, ਇਹ ਤਾਂ ਨਾਮ ਦੇ ਨਾਲ ਧੋਤਾ ਜਾਣਾ। ਪੜ੍ਹਦੇ ਨਾ ਆਨੰਦ ਸਾਹਿਬ ਦੀ ਬਾਣੀ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਇ। ਜਿੱਦਣ ਸਮਝ ਆਈ, ਗੁਰੂ ਸਾਹਿਬ ਮਹਾਰਾਜ ਕਹਿੰਦੇ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਤੇਰੇ ਅੰਦਰ ਆਤਮਿਕ ਜੀਵਨ ਦੇਣ ਵਾਲਾ ਜਲ ਭਰਿਆ ਪਿਆ ਹੈ। ਸੁਣਿਆ ਸਭ ਕਿਛ ਘਰ ਮੈਂ ਸੋ ਭਰਮ ਭੁਲਾਹੀ।
ਉਹਨਾਂ ਨੇ ਕੀ ਕੀਤਾ ਸਾਧ ਸੰਗਤ ਜੀ? ਬਾਹਰ ਲੱਭਣ ਦਾ ਯਤਨ ਕੀਤਾ। ਗੁਰੂ ਅਮਰਦਾਸ ਕਹਿੰਦੇ, ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੇ, ਭਰਮਦਾ ਭਰਮ ਭੁਲਾਇਆ। ਤੇ ਅਸੀਂ ਕੀ ਕੀਤਾ? ਕਹਿੰਦੇ ਅੰਮ੍ਰਿਤ ਤਜ ਬਿਖ ਸੰਗਰਹਿ, ਅੰਮ੍ਰਿਤ ਛੱਡ ਦਿੱਤਾ ਤੇ ਜ਼ਹਿਰ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਅੰਮ੍ਰਿਤ ਤਜ ਬਿਖ ਸੰਗਰਹਿ, ਕਰਤੇ ਆਪ ਖਵਾਇਆ। ਫਿਰ ਅੱਗੇ ਕਹਿੰਦੇ ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਉਹਨਾਂ ਦੇ ਅੰਦਰ ਦੱਸ ਦਿੱਤਾ ਵੀ ਬਾਹਰ ਨਹੀਂ ਹੈ, ਸਭ ਕਿਛ ਘਰ ਮੈਂ ਬਾਹਰ ਨਹੀਂ। ਉਹ ਬਾਹਰ ਨਹੀਂ, ਉਹ ਤੇਰੇ ਹਿਰਦੇ ਘਰ ਦੇ ਵਿੱਚ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਕਿੰਨੀ ਦੁਨੀਆ ਲੱਭਦੀ ਰਹੀ ਬਾਹਰ। ਗੁਰੂ ਸਾਹਿਬ ਕਹਿੰਦੇ ਰੱਬ ਬਸੀ ਰੱਬ ਇਹਾਲੀਆ, ਉਹ ਤੇਰੇ ਹਿਰਦੇ ਘਰ ਦੇ ਵਿੱਚ ਵਸਦਾ ਹੈ, ਉਹ ਰੱਬ ਦੂਰ ਨਹੀਂ ਹੈ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ ਸਦ ਸੁਣਦਾ, ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਸਭ ਕਹਿੰਦੇ ਆ ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਕਿਉਂਕਿ ਲੋਕਾਂ ਨੇ ਸਮਝਿਆ, ਇੱਕ ਨੇ ਕਹਿ ਦਿੱਤਾ ਸੱਤਵੇਂ ਅਸਮਾਨ ਦੇ ਉੱਪਰ ਰੱਬ ਹੈ, ਕਿਸੇ ਨੇ ਆਖਿਆ ਉਹ ਪ੍ਰਮਾਤਮਾ ਫਲਾਨੀ ਜਗ੍ਹਾ ਰਹਿੰਦਾ ਹੈ। ਹੁਣ ਆਪਾਂ ਉਦਾਹਰਨ ਲੈ ਲਈਏ ਵੀ ਰੱਬ ਰਹਿੰਦਾ ਹਰਿਦੁਆਰ ਦੇ ਵਿੱਚ। ਜੇ ਆਪਣੀ ਗੱਲ ਕਰ ਲਈਏ, ਸ਼੍ਰੀ ਅੰਮ੍ਰਿਤਸਰ ਸਾਹਿਬ ਰਹਿੰਦਾ ਹੈ। ਜਿੰਨੀ ਦੇਰ ਉਹਨੇ ਇੱਥੇ ਆਉਣਾ, ਉਨੀ ਦੇਰ ਤਾਂ ਸਾਡਾ ਭੋਗ ਪੈ ਜਾਣਾ। ਦੂਰ ਨਹੀਂ ਹੈ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਉਹ ਤਾਂ ਤੇਰੇ ਨੇੜੇ ਹੈ। ਸਭ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਸਭ ਕਹਿੰਦੇ ਖੋਜ ਕਰਨੀ ਹੈ ਤੇ ਆਪਣੇ ਆਪ ਨੂੰ ਖੋਜਣ ਦਾ ਯਤਨ ਕਰ। ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਜਿਹੜੇ ਬਾਹਰ ਟੋਲਦੇ ਆ ਨਾ, ਉਹ ਭਰਮ ਦੇ ਵਿੱਚ ਭੁੱਲ ਜਾਂਦੇ ਆ, ਭਟਕਣਾ ਦੇ ਵਿੱਚ ਪੈ ਜਾਂਦੇ। ਪਰ ਨਾਲ ਸਾਹਿਬ ਕਹਿੰਦੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ ਜਿਨੀ ਅੰਤਰ ਪਾਇਆ, ਉਹਨਾਂ ਨੇ ਜਿਨ੍ਹਾਂ ਨੇ ਅੰਦਰ ਪ੍ਰਾਪਤ ਕਰ ਲਿਆ, ਜਿਨ੍ਹਾਂ ਨੇ ਅੰਦਰ ਦੇਖ ਲਿਆ ਕਿ ਰੱਬ ਮੇਰੇ ਕੋਲ ਵਸਦਾ ਹੈ। ਅੱਜ ਬੰਦਾ ਨਾ ਚੋਰੀ ਕਰਦਾ ਹੈ, ਤੇ ਜਿਹੜਾ ਚੋਰੀ ਕਰਦਾ 2 ਸਾਲ ਦਾ ਬੱਚਾ ਵੀ ਆ ਜਾਏ ਤੇ ਹੱਥ ਪਿੱਛੇ ਕਰ ਲੈਂਦਾ, ਪਰ ਰੱਬ ਤੋਂ ਨਹੀਂ ਡਰਦਾ। ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਤਾਂ ਸਭ ਕੁਝ ਦੇਖ ਰਿਹਾ ਹੈ। ਕਹਿੰਦੇ ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਅੰਦਰ ਦਰਸ਼ਨ ਕੀਤਾ, ਸੋ ਅੰਤਰ ਬਾਹਰ ਸੁਹੇਲਾ ਜੀਓ। ਉਹ ਅੰਦਰ ਬਾਹਰ ਉਹਨੂੰ ਸੁੱਖ ਹੀ ਸੁੱਖ ਹੈ। ਸੁਹੇਲੇ ਦਾ ਅਰਥ ਹੁੰਦਾ ਸੁਖੀ ਹੈ। ਸੋ ਅੰਤਰ ਬਾਹਰ ਸੁਹੇਲਾ ਜੀਓ। ਇਹ ਤਾਂ ਇੱਕ ਉਦਾਹਰਣ ਗੁਰੂ ਸਾਹਿਬ ਨੇ ਦਿੱਤੀ ਵੀ ਜਿਨ੍ਹਾਂ ਨੇ ਅੰਦਰ ਸਮਝਣ ਦਾ ਯਤਨ ਕਰ ਲਿਆ। ਹੁਣ ਜਿਨ੍ਹਾਂ ਨੇ ਅੰਦਰ ਸਮਝਿਆ ਤੇ ਸਾਧ ਸੰਗਤ ਜੀ ਉਹਨਾਂ ਨੂੰ ਪ੍ਰਾਪਤੀ ਕੀ ਹੋਈ? ਉਹਨਾਂ ਦੇ ਅੰਦਰ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ। ਮੱਠੀ ਮੱਠੀ ਜਦੋਂ ਵਰਖਾ ਹੁੰਦੀ ਹੈ ਨਾ, ਤੇ ਉਹ ਪਾਣੀ ਜਿਹੜਾ ਧਰਤੀ ਦੇ ਵਿੱਚ ਜਾਂਦਾ ਹੈ, ਜਦੋਂ ਛੋਟੀਆਂ ਛੋਟੀਆਂ ਕਣੀਆਂ ਪੈਂਦੀਆਂ, ਪਾਣੀ ਆਪਾਂ ਕਹਿੰਦੇ ਵੀ ਇਹ ਪਾਣੀ ਧਰਤੀ ਦੇ ਵਿੱਚ ਜਾਏਗਾ। ਤੇ ਕਹਿੰਦੇ ਜਿੱਦਣ ਪਰਮੇਸ਼ਰ ਦੀ ਸਮਝ ਆ ਗਈ ਕਿ ਪਰਮੇਸ਼ਰ ਅੰਦਰ ਹੈ, ਤੇ ਅੰਦਰ ਫਿਰ ਪਰਮੇਸ਼ਰ ਦਾ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਜਿਹੜਾ ਹੈ ਉਹਦੀ ਧਾਰ ਅੰਦਰ ਪ੍ਰਾਪਤ ਹੁੰਦੀ ਹੈ। ਝਿਮ ਝਿਮ ਵਰਸੇ ਅੰਮ੍ਰਿਤ ਧਾਰਾ। ਪਰ ਉਹਨੂੰ ਪੀਣਾ ਕਿੱਦਾਂ ਹੈ? ਕਹਿੰਦੇ ਮਨ ਪੀਵੈ ਸੁਣ ਸ਼ਬਦ ਵਿਚਾਰਾ। ਜਦੋਂ ਸ਼ਬਦ ਦੀ ਵਿਚਾਰ ਦੇ ਨਾਲ ਜੁੜੇ, ਮਨ ਪੀਵੈ ਸੁਣ ਸ਼ਬਦ ਵਿਚਾਰਾ, ਗੁਰੂ ਕੇ ਸ਼ਬਦ ਨਾਲ ਜੁੜਦਾ ਹੈ ਤੇ ਉਹਨੂੰ ਪੀਂਦਾ ਹੈ। ਜਿੱਦਾਂ ਗੁਰੂ ਸਾਹਿਬ ਨੇ ਆਖਿਆ ਨਾ, ਆਵੋ ਸਿੱਖ ਸਤਿਗੁਰੂ ਕੇ ਪਿਆਰੇ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਹਾ ਸਮਾਣੀ। ਹੁਣ ਬਾਣੀ ਨਾਲ ਜੁੜ ਗਿਆ ਤੇ ਫਿਰ ਕਹਿੰਦੇ ਇਸ ਨੂੰ ਕੀ ਕਰਨਾ? ਪੀਵੋ ਅੰਮ੍ਰਿਤ। ਇਸ ਅੰਮ੍ਰਿਤ ਨੂੰ ਪੀਣ ਦਾ ਯਤਨ ਕਰੋ। ਉਹ ਅੰਦਰ ਹੀ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਉਹਨੂੰ ਪੀਣ ਦਾ ਯਤਨ ਕਰੋ। ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਮਨ ਪੀਵੈ ਸੁਣ ਸ਼ਬਦ ਵਿਚਾਰਾ। ਤੇ ਜਦੋਂ ਮਨ ਅੰਮ੍ਰਿਤ ਨੂੰ ਪੀਂਦਾ ਹੈ, ਆਨੰਦ ਬਿਨੋਦ ਕਰੇ ਦਿਨ ਰਾਤੀ, ਉਹਦੇ ਆਨੰਦ ਅੰਦਰ ਆਨੰਦ ਬਣ ਜਾਂਦਾ, ਖੇੜਾ ਬਣ ਜਾਂਦਾ ਦਿਨ ਰਾਤ। ਆਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਓ। ਸਦਾ ਉਸ ਪਰਮੇਸ਼ਰ ਦੇ ਪਿਆਰ ਦੇ ਵਿੱਚ ਰਚ ਜਾਂਦਾ ਹੈ। ਤੇ ਜਿੱਦਣ ਉਹਦੀ ਕਿਰਪਾ ਹੁੰਦੀ ਹੈ, ਸਭ ਕਹਿੰਦੇ ਜਨਮ ਜਨਮ ਕਾ ਵਿਛੜਿਆ ਮਿਲਿਆ। ਜਨਮਾਂ ਜਨਮਾਂਤਰਾਂ ਤੋਂ ਵਿਛੜਿਆ ਹੋਇਆ ਨਾ, ਉਹ ਸਤਿਗੁਰੂ ਨੂੰ ਮਿਲ ਗਿਆ। ਦੋ ਸ਼ਬਦ ਹੈ, ਇੱਕ ਹੈ ਵਿਸਰਨਾ ਤੇ ਇੱਕ ਹੈ ਵਿਛੜਨਾ।
ਵਿਸਰਿਆ ਮਤਲਬ ਜਿਹਦੀ ਮੌਤ ਹੀ ਹੋ ਗਈ। ਜਿਹੜਾ ਰੱਬ ਨੂੰ ਭੁਲਾ ਦਿੰਦਾ, ਗੁਰੂ ਸਾਹਿਬ ਕਹਿੰਦੇ ਆਤਮਕ ਮੌਤੇ ਮਰਿਆ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੇ ਮਰ ਜਾਉ। ਗੁਰੂ ਸਾਹਿਬ ਕਹਿੰਦੇ ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਜਦੋਂ ਉਹਨੂੰ ਭੁਲਾਉਣਾ ਤੇ ਵਿਸਾਰਨਾ ਤੇ ਵਿਛੜਿਆ ਹੋਇਆ ਨਾ, ਤੇ ਕਦੇ ਤਾਂ ਕਦੇ ਜ਼ਰੂਰ ਮਿਲੇਗਾ ਨਾ। ਜਿਹੜਾ ਵਿਛੜਿਆ ਹੋਇਆ ਤਾਂ ਉਹ ਤਾਂ ਆਸ ਹੈਗੀ ਨਾ ਮਿਲੇਗਾ। ਜਿੱਦਾਂ ਆਪਾਂ ਸ਼ਬਦ ਪੜ੍ਹਦੇ ਹਾਂ ਭਗਤ ਰਵਿਦਾਸ ਜੀ ਦਾ ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਤੇ ਵਿਛੜਿਆਂ ਨੂੰ ਤਾਂ ਸਤਿਗੁਰੂ ਮਿਲਾ ਦਿੰਦਾ ਹੈ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਗੁਰੂ ਸਾਹਿਬ ਕਹਿੰਦੇ ਜਿਹੜਾ ਜਨਮਾਂ ਜਨਮਾਂ ਤੋਂ ਵਿਛੜਿਆ ਹੋਇਆ, ਅਸੀਂ ਕਿੰਨੀਆਂ ਜੂਨੀਆਂ ਭਟਕ ਭਟਕ ਕੇ ਆ ਮਨੁੱਖਾ ਜਨਮ ਪ੍ਰਾਪਤ ਕਰਦੇ ਹਾਂ। ਸਾਹਿਬ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਤੇ ਇਸ ਕਰਕੇ ਸਾਹਿਬ ਕਹਿੰਦੇ ਉਹਨੂੰ ਤੈਨੂੰ ਮਿਲਾ ਦੇਗਾ ਪਰਮੇਸ਼ਰ, ਕਿਰਪਾ ਕਰ ਦੇਗਾ। ਤੇ ਉਹਨੂੰ ਮਿਲਾਏਗਾ ਨਾ ਜਿਹਦੇ ਅੰਦਰ ਮਿਲਣ ਦੀ ਇੱਛਾ ਹੋਏਗੀ। ਜੇ ਹੁਣ ਤੁਹਾਡੇ ਅੰਦਰ ਇੱਛਾ ਹੈ, ਸੰਗਤ ਕਰਦੇ ਹੋ, ਗੁਰੂ ਕੇ ਦਰਸ਼ਨ ਕਰਦੇ ਹੋ, ਬਾਣੀ ਪੜ੍ਹਦੇ ਹੋ, ਤੇ ਕਿ ਸਤਿਗੁਰੂ ਨੂੰ ਅਹਿਸਾਸ ਹੋ ਗਿਆ ਕਿ ਮੈਂ ਵਿਛੜਿਆ ਹੋਇਆ ਹਾਂ। ਕਈਆਂ ਨੂੰ ਅਹਿਸਾਸ ਹੀ ਨਹੀਂ ਕਿ ਅਸੀਂ ਵਿਛੜੇ ਹੋਏ ਹਾਂ। ਵਿਛੜਨ ਦਾ ਅਹਿਸਾਸ ਹੋ ਗਿਆ ਤੇ ਉਹਦੇ ਅੰਦਰ ਤਾਂਘ ਪੈਦਾ ਹੋਏਗੀ ਕਿ ਮੈਂ ਵਿਛੜਿਆ ਹੋਇਆ, ਮੈਂ ਮਿਲ ਜਾਵਾਂ। ਕਦੋਂ ਕੋਈ ਬੱਚਾ ਸਕੂਲ ਗਿਆ, ਬੱਚਾ ਸਕੂਲ ਗਿਆ, ਸਕੂਲ ਦਾ ਟਾਈਮ ਹੋ ਗਿਆ, ਛੁੱਟੀ ਹੋ ਗਈ, ਬੱਚਾ ਘਰ ਨਹੀਂ ਆਇਆ। ਅੱਧੇ ਘੰਟੇ ਬਾਅਦ, ਘੰਟੇ ਬਾਅਦ ਆਪਾਂ ਸਾਰਿਆਂ ਨੂੰ ਪਤਾ ਘਰਾਂ ਵਿੱਚ ਕੀ ਹੁੰਦਾ। ਫਿਰ ਉਹਦੀ ਭਾਲ ਕੀਤੀ, ਸਕੂਲ ਗਿਆ, ਪਿਤਾ ਨੇ ਪੁੱਛਿਆ, ਕਹਿੰਦੇ ਬੱਚੇ ਬਾਹਰ ਚਲੇ ਗਏ। ਬੱਚਿਆਂ ਨੂੰ ਪੁੱਛਿਆ ਵੀ ਬਾਹਰ ਤੱਕਰ ਸਾਡੇ ਨਾਲ ਆਇਆ ਸੀ, ਬਾਹਰ ਤੱਕਰ ਸਾਡੇ ਨਾਲ ਆਇਆ ਸੀ। ਸਾਰੇ ਰਿਸ਼ਤੇਦਾਰਾਂ ਨੂੰ, ਦੁਕਾਨਾਂ ਤੇ, ਹੋਟਲਾਂ ਤੇ, ਸਟੇਸ਼ਨ ਤੇ, ਬੱਸ ਅੱਡੇ ਤੇ, ਸਭ ਜਗ੍ਹਾ ਦੇਖ ਲਿਆ। ਹੁਣ ਜਦੋਂ ਵਾਪਸ ਆਇਆ ਘਰ ਸ਼ਾਮ ਨੂੰ ਪਿਤਾ, ਤੇ ਹੁਣ ਘਰ ਦੇ ਕਹਿੰਦੇ ਕੋਈ ਗੱਲ ਨਹੀਂ, ਵਾਹਿਗੁਰੂ ਕਰੇਗਾ ਜ਼ਰੂਰ, ਮਿਲਾਪ ਤਾਂ ਜ਼ਰੂਰ ਹੋ ਜਾਏਗਾ, ਤੁਸੀਂ ਰੋਟੀ ਖਾ ਲਓ, ਸਵੇਰ ਦੀ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ। ਉਹ ਕਹਿਣ ਲੱਗਾ ਤੁਹਾਨੂੰ ਪਤਾ ਨਾ ਵੀ ਮੇਰਾ ਪੁੱਤਰ ਵਿਛੜ ਗਿਆ ਹੈ, ਮੈਨੂੰ ਕਿੱਦਾਂ ਚੰਗਾ ਲੱਗਦਾ ਸਭ ਕੁਝ। ਗੁਰੂ ਸਾਹਿਬ ਕਹਿੰਦੇ ਭਾਈ ਜਿਨ੍ਹਾਂ ਦੇ ਅੰਦਰ ਤਾਂਘ ਪੈਦਾ ਹੋ ਗਈ ਨਾ, ਤੇ ਆਪਾਂ ਭਾਵੇਂ ਪੜ੍ਹ ਲੈਂਦੇ ਹਾਂ, ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਕਿ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ ਨਾ, ਉਹ ਤੋਂ ਵਿਛੜਿਆ ਸਾਨੂੰ ਅੱਛਾ ਨਹੀਂ ਲੱਗਦਾ, ਪਰ ਅਹਿਸਾਸ ਵੀ ਨਹੀਂ ਹੋ ਰਿਹਾ। ਤੇ ਜਿਹਨਾਂ ਨੂੰ ਅਹਿਸਾਸ ਹੁੰਦਾ ਹੈ ਤੇ ਉਹ ਅਰਦਾਸ ਕਰਦੇ ਆ। ਗੁਰੂ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਮਿਲ ਮੇਰੇ ਪ੍ਰੀਤਮਾ ਜੀਓ, ਹਉ ਤੁਧ ਬਿਨ ਖਰੀ ਨਿਮਾਣੀ, ਮੈਂ ਨੈਣੀ ਨੀਂਦ ਨਾ ਆਵੇ ਜੀਓ, ਭਾਵੈ ਅੰਨ ਨਾ ਪਾਣੀ। ਤੇ ਉੱਠਦਾ 8-10 ਵਜੇ ਆ, ਤੇ 8-8 ਪਰੌਂਠੇ ਖਾ ਲਏ, ਤੇ ਅਗਲੇ ਕਹਿੰਦਾ ਹਲੇ ਸਾਨੂੰ ਅਹਿਸਾਸ ਹੀ ਨਹੀਂ ਹੋਇਆ ਨਾ ਵਿਛੜਨ ਦਾ। ਤੇ ਜਿਹਨਾਂ ਨੂੰ ਵਿਛੜਨ ਦਾ ਅਹਿਸਾਸ ਹੈ ਤੇ ਉਹ ਅਰਦਾਸ ਕਰਦੇ ਆ ਕਿ ਬਹੁਤ ਜਨਮ ਵਿਛੜੇ ਤੇ ਮਾਧੋ। ਜਿਹਨਾਂ ਨੂੰ ਅਹਿਸਾਸ ਹੈ ਉਹ ਸੰਗਤ ਕਰਦੇ ਆ, ਉਹ ਅਹਿਸਾਸ ਹੈ ਜਿਹਨਾਂ ਦੇ ਅੰਦਰ ਉਹ ਬਾਣੀ ਪੜ੍ਹਦੇ ਆ। ਗੁਰੂ ਸਾਹਿਬ ਮਹਾਰਾਜ ਕਹਿੰਦੇ ਆ ਵਿਛੜਿਆਂ ਨੂੰ ਮਿਲਾ ਦਿੰਦਾ ਹੈ। ਜਨਮ ਜਨਮ ਕਾ ਵਿਛੜਿਆ ਮਿਲਿਆ, ਸਾਧ ਕਿਰਪਾ ਤੇ ਸੂਕਾ ਹਰਿਆ। ਸਾਧ ਕਿਰਪਾ, ਸਾਧ ਕਹਿੰਦੇ ਗੁਰੂ ਨੂੰ, ਗੁਰੂ ਦੀ ਕਿਰਪਾ ਦੇ ਨਾਲ ਉਹਦਾ ਸੁੱਕਾ ਮਨ ਜਿਹੜਾ ਹਰਾ ਭਰਾ ਹੋ ਗਿਆ। ਤੇ ਗੁਰੂ ਨੇ ਕੀ ਕੀਤਾ? ਸੁਮਤ ਪਾਏ, ਗੁਰੂ ਦੀ ਮੱਤ ਲਈ, ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਓ। ਗੁਰੂ ਦੇ ਰਾਹੀਂ, ਇੱਥੇ ਖੱਖੇ ਨੂੰ ਸਿਹਾਰੀ ਜਿੱਥੇ ਆਉਂਦੀ ਹੈ, ਗੁਰੂ ਦੇ ਰਾਹੀਂ ਜਾਂ ਗੁਰੂ ਦੇ ਉਪਦੇਸ਼ ਦੇ ਰਾਹੀਂ ਗੁਰਮੁਖ ਹੋਏ ਮੇਲਾ ਜੀਓ। ਫਿਰ ਅੱਗੇ ਅਵਸਥਾ ਕੀ ਬਣਦੀ ਆ? ਕਹਿੰਦੇ ਫਿਰ ਇੱਕ ਮਿੱਕ ਹੋ ਜਾਂਦਾ। ਜਲ ਤਰੰਗ ਜਿਉ ਜਲੇ ਸਮਾਇਆ। ਆ ਲਹਿਰਾਂ ਉੱਠਦੀਆਂ ਸਮੁੰਦਰ ਦੇ ਵਿੱਚੋਂ, ਕਿੰਨੀਆਂ ਉੱਚੀਆਂ ਉੱਚੀਆਂ ਉੱਠਦੀਆਂ, ਪਰ ਹੈ ਤਾਂ ਪਾਣੀ ਦੇ ਵਿੱਚ ਪਾਣੀ ਹਨ। ਤੇ ਅਸੀਂ ਜਿੰਨਾ ਮਰਜ਼ੀ ਕਹੀਏ ਕਿ ਰੱਬ ਅਲੱਗ ਹੈ, ਅਸੀਂ ਅਲੱਗ ਹਾਂ, ਇੱਕ ਭਰਮ ਹੈ, ਅਸੀਂ ਅਲੱਗ ਨਹੀਂ ਹੈ। ਕਹਿੰਦੇ ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਉਹ ਕਿੰਨੀ ਦੇਰ ਨਹੀਂ ਦਿਖਦਾ। ਕਹਿੰਦੇ ਜਬ ਹਮ ਹੋਤੇ ਤਬ ਤੂੰ ਨਹੀਂ। ਜਦੋਂ ਮੇਰੇ ਵਿੱਚ ਮੈਂ ਹੁੰਦੀ ਹੈ ਉਦੋਂ ਤੂੰ ਨਹੀਂ ਹੁੰਦਾ। ਹੁਣ ਸਤਿਗੁਰੂ ਤੂੰ ਹੀ ਹੈ, ਮੈਂ ਨਹੀਂ ਹਾਂ। ਰਵਿਦਾਸ ਜੀ ਨੇ ਕਿਹਾ ਨਾ, ਕਹਿੰਦੇ ਨਾ ਮੈਂ ਇੱਕ ਵਾਰੀ ਪਰਮਾਤਮਾ ਦੇ ਘਰ ਚਲਾ ਗਿਆ, ਜਾ ਕੇ ਦਰਵਾਜ਼ਾ ਖੜਕਾਇਆ, ਅੰਦਰੋਂ ਆਵਾਜ਼ ਆਈ ਕੌਣ? ਤੇ ਮੈਂ ਆਖਿਆ ਮੈਂ ਰਵਿਦਾਸ ਹਾਂ। ਕਹਿੰਦੇ ਕੌਣ ਰਵਿਦਾਸ ਕੌਣ? ਕਹਿਣ ਲੱਗੇ ਤੁਸੀਂ ਨਹੀਂ ਜਾਣਦੇ, ਮੈਨੂੰ ਤਾਂ ਪੂਰਾ ਸੰਸਾਰ ਜਾਣਦਾ ਹੈ। ਅੱਜ ਜਿੱਦਾਂ ਭਾਈ ਗੁਰਦਾਸ ਜੀ ਕਹਿੰਦੇ ਨਾ, ਭਗਤ ਭਗਤ ਜਗ ਵੱਜਿਆ ਚੌਂ ਜੁਗਾਂ ਵਿੱਚ ਚਮਰੇਟਾ, ਪੂਰੀ ਦੁਨੀਆ ਮੈਨੂੰ ਜਾਣਦੀ ਹੈ। ਕਹਿੰਦੇ ਕੋਈ ਜਗ੍ਹਾ ਨਹੀਂ ਇੱਥੇ, ਦਰਵਾਜ਼ਾ ਨਹੀਂ ਖੋਲ੍ਹਿਆ। ਤੇ ਕਹਿੰਦੇ ਫਿਰ ਸਮਾਂ ਪਾ ਕੇ ਫਿਰ ਮੈਂ ਰੱਬ ਦੇ ਘਰ ਗਿਆ, ਮੈਂ ਜਾ ਕੇ ਆਵਾਜ਼ ਦਿੱਤੀ, ਅੰਦਰੋਂ ਆਵਾਜ਼ ਆਈ ਕੌਣ ਹੈ? ਕਹਿੰਦੇ ਜੋ ਅੰਦਰ ਹੈ ਉਹੀ ਬਾਹਰ ਹੈ। ਕਹਿੰਦੇ ਆ ਜਾ ਫਿਰ, ਜਬ ਹਮ ਹੋਤੇ ਤਬ ਤੂੰ ਨਹੀਂ, ਹੁਣ ਤਾਂ ਤੂੰ ਹੀ ਹੈ, ਅਬ ਤੂੰ ਹੀ ਮੈਂ ਨਹੀਂ। ਮੈਂ ਥੋੜ੍ਹੇ ਕਰ ਰਿਹਾ। ਆਪਾਂ ਜੀਵਨ ਵਿੱਚ ਸਤਿਗੁਰੂ ਸਾਨੂੰ ਬਾਰ-ਬਾਰ ਸਮਝਾਉਂਦੇ ਆ। ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਸੁਣਾਉਣ ਵਾਲਾ ਵੀ ਉਹੀ ਹੈ ਤੇ ਸੁਣਨ ਵਾਲਾ ਵੀ ਉਹੀ ਹੈ। ਜੇ ਹੁਣ ਸਾਨੂੰ ਸੁਣਨ ਦੀ ਸਰੋਤ ਨਾ ਦਿੰਦਾ, ਆਹ ਜਿਹੜੇ ਬੰਦੇ ਨੂੰ ਸੁਣਦਾ ਨਹੀਂ ਨਾ, ਤੇ ਉਹਨਾਂ ਨੂੰ ਪੁੱਛੋ, ਸਾਨੂੰ ਸੁਣਨ ਦੀ ਸਰੋਤ ਦਿੱਤੀ ਹੈ, ਕੌਣ ਦੇ ਰਿਹਾ? ਪ੍ਰਮਾਤਮਾ। ਬੁਲਾ ਕੌਣ ਰਿਹਾ? ਪ੍ਰਮਾਤਮਾ। ਆਪ ਕਥੇ ਆਪ ਸੁਣਨੇ ਹਰ। ਉਹ ਸਾਨੂੰ ਸਮਝ ਹੀ ਨਾ ਦਿੰਦਾ। ਅਸੀਂ ਚੱਲ ਰਹੇ ਹਾਂ, ਚਲਾਉਣ ਵਾਲਾ ਉਹ ਹੈ, ਅਸੀਂ ਖਾ ਰਹੇ ਹਾਂ, ਖਿਲਾਉਣ ਵਾਲਾ ਉਹ ਹੈ, ਤੇ ਉਹ ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ। ਸਤਿਗੁਰੂ ਕਹਿੰਦੇ ਜਦੋਂ ਉਹਨੇ ਸਮੱਤ ਦਿੱਤੀ ਤੇ ਇੱਕ ਮਿੱਕ ਹੋ ਗਏ, ਜਿਹਨੂੰ ਕਹਿੰਦੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋ। ਮੈਂ ਬੇਨਤੀ ਕਰ ਰਿਹਾ ਸੀ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਦਦ। ਬੜੀਆਂ ਵੱਡੀਆਂ ਲਹਿਰਾਂ ਲਹਿਰਾਂ ਉੱਠਦੀਆਂ ਸਮੁੰਦਰ ਵਿੱਚ, ਹੈ ਤਾਂ ਪਾਣੀ ਦੇ ਵਿੱਚ ਪਾਣੀ। ਕਿੰਨੀ ਕੁ ਦੇਰ ਆਪਾਂ ਕਹਾਂਗੇ ਮੈਂ ਅਲੱਗ ਹਾਂ, ਮੈਂ ਅਲੱਗ ਨਹੀਂ। ਕਹਿੰਦੇ ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਜਲ ਤਰੰਗ ਜਿਉ ਜਲਹਿ ਸਮਾਇਆ, ਤਿਉ ਜੋਤੀ ਸੰਗ ਜੋਤ ਮਿਲਾਇਆ।
ਉਹ ਪਰਮ ਜੋਤ ਹੈ, ਉਹ ਜੋਤ ਸਾਰਿਆਂ ਦੇ ਅੰਦਰ ਹੈ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਤਿਉ ਜੋਤੀ ਸੰਗ ਜੋਤ ਮਿਲਾਇਆ, ਕਹੋ ਨਾਨਕ ਭਰਮ ਕੱਟੇ ਕਿਵਾੜਾ। ਕਿਵਾੜ ਕਹਿੰਦੇ ਦਰਵਾਜ਼ੇ ਨੂੰ। ਅਸੀਂ ਨਾ ਭਰਮ ਦੇ ਕਿਵਾੜ ਦੇ ਵਿੱਚ ਬੰਦ ਹੋ ਗਏ ਹਾਂ। ਦਰਵਾਜ਼ਾ ਬੰਦ ਹੈ, ਸਾਡੇ ਕੋਲ ਅਗਿਆਨਤਾ ਹੈ। ਭਰਮ ਦਾ ਦਰਵਾਜ਼ਾ ਇੰਨਾ ਵੱਡਾ ਬਣ ਗਿਆ, ਇੰਨਾ ਮਜ਼ਬੂਤ ਬਣ ਗਿਆ ਹੈ। ਪਰ ਜਦੋਂ ਅਸੀਂ ਸਤਿਗੁਰ ਕੋਲ ਆਏ, ਸਤਿਗੁਰ ਦੀ ਮੱਤ ਨੂੰ ਲਿਆ, ਉਹਨੇ ਸਾਡੇ ਇਹ ਭਰਮਾਂ ਦੇ ਦਰਵਾਜ਼ੇ ਕੱਟ ਦਿੱਤੇ, ਇਹਨੂੰ ਖਤਮ ਕਰ ਦਿੱਤਾ, ਤੋੜ ਦਿੱਤਾ। ਕਹੋ ਨਾਨਕ ਭਰਮ ਕੱਟੇ ਕਵਾੜਾ। ਭਰਮ ਕੀ ਸੀ? ਕਿ ਰੱਬ ਅਲੱਗ ਹੈ, ਅਸੀਂ ਅਲੱਗ। ਮਾਧਵੇ ਕਿਆ ਕਹੀਏ ਭਰਮ ਐਸਾ। ਭਰਮ ਇਹ ਹੁੰਦਾ ਨਾ ਇੱਕ ਆ ਪੁਰਾਣੇ ਸਮਿਆਂ ਵਿੱਚ, ਅੱਜ ਕੱਲ੍ਹ ਤਾਂ ਉਹ ਕੱਚ ਦੇ ਭਾਂਡੇ ਆ ਗਏ, ਤੇ ਅੱਗੇ ਉਹ ਬਜ਼ੁਰਗਾਂ ਨੂੰ ਪਤਾ ਹੋਣਾ ਕਿ ਕਹੇ ਦੇ ਭਾਂਡੇ ਹੁੰਦੇ ਸੀ। ਕਹੇ ਦਾ ਭਾਂਡਾ ਜਿਹੜਾ ਹੁੰਦਾ ਸੀ ਤੇ ਉਹਨੂੰ ਜਿੰਨਾ ਮਰਜ਼ੀ ਮਾਂਜ ਲਓ, ਪਰ ਹੱਥ ਲਾਓਗੇ ਤਾਂ ਸਵਾਹ ਲੱਗਦੀ ਸੀ ਹੱਥ ਨੂੰ। ਬਾਣੀ ਵਿੱਚ ਗੁਰੂ ਸਾਹਿਬ ਨੇ ਉੱਜਲ ਕੇਹਾ ਚਿਲਕਣਾ, ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ, ਜੇ 100 ਧੋਵਾਂ ਤੇ। ਉਹਨੂੰ ਸੈਂਕੜੇ ਵਾਰੀ ਵੀ ਧੋਤਾ ਜਾਂਦਾ ਸੀ ਤੇ ਉਹ ਕਾਲਖ ਲੱਗਦੀ ਸੀ। ਗੁਰੂ ਸਾਹਿਬ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਅੰਦਰ ਭਰਮ ਬਣ ਗਿਆ। ਜਿੱਦਾਂ ਆਪਾਂ ਰੋਡ ਦੇ ਉੱਪਰ ਜਾਂਦੇ, ਸੜਕ ਦੇ ਉੱਪਰ ਜਾਂਦੇ, ਆਪਾਂ ਦੇਖਦੇ ਹਾਂ ਅੱਗੇ ਪਾਣੀ ਖੜਾ, ਪਾਣੀ ਨਹੀਂ ਹੁੰਦਾ, ਉਹ ਸੂਰਜ ਦੀਆਂ ਕਿਰਨਾਂ ਸੜਕ ਦੇ ਨਾਲ ਸਪਰਸ਼ ਕਰਦੀਆਂ। ਪਾਣੀ ਇੱਕ ਭਰਮ ਹੈ ਨਾ, ਸਾਨੂੰ ਭਰਮ ਲੱਗਦਾ, ਪਰ ਭਰਮ ਨਹੀਂ ਹੈ ਕਿ ਅਸੀਂ ਸੋਚਿਆ ਕਿ ਰੱਬ ਅਲੱਗ ਹੈ, ਅਸੀਂ ਅਲੱਗ ਹਾਂ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਜੋ ਅਸੀਂ ਮੰਨੀ ਬੈਠੇ ਉਹ ਨਹੀਂ ਹੈ, ਅਸੀਂ ਅਲੱਗ ਹੋ ਹੀ ਨਹੀਂ ਸਕਦੇ। ਜਦੋਂ ਉਹ ਅਲੱਗ ਹੋ ਗਿਆ ਤੇ ਸਾਡੀ ਮੌਤ ਹੈ, ਮਿੱਟੀ ਹੋ ਜਾਵਾਂਗੇ। ਜਦੋਂ ਸਾਡੇ ਅੰਦਰ ਨਹੀਂ ਹੈ, ਕਿਉਂਕਿ ਉਸ ਅੰਦਰ ਹੈ ਸਭ ਕਿਛ ਘਰ ਮੈਂ ਬਾਹਰ ਨਾਹੀ। ਜਦੋਂ ਨਹੀਂ ਹੋਏਗਾ, ਕੌਣ ਚਲਾ ਰਿਹਾ, ਕੌਣ ਸਵਾਸ? ਜਦੋਂ ਆਪਾਂ ਕਹੀਏ ਮੈਂ ਕਰ ਰਿਹਾ, ਮੈਂ ਆਪਣੇ ਸਰੀਰ ਦੀ ਦੇਖਭਾਲ ਕਰ ਰਿਹਾ, ਨਹੀਂ ਭਾਈ, ਉਹ ਕਰਾਉਣ ਵਾਲਾ ਉਹ ਹੈ। ਦੇਖੋ ਨਾ, ਅਸੀਂ ਰੋਟੀ ਖਾਂਦੇ ਹਾਂ, ਸਿਰਫ ਰੋਟੀ ਖਾ ਰਹੇ, ਇੱਦਾਂ ਦੀ ਮਸ਼ੀਨ ਕੋਈ ਨਹੀਂ ਬਣੀ ਦੁਨੀਆ ਵਿੱਚ ਰੋਟੀ ਪਾਓ ਤੇ ਬਲੱਡ ਬਣ ਜਾਏਗਾ। ਬਲੱਡ ਕੌਣ ਬਣਾ ਰਿਹਾ ਹੈ? ਪੂਰਾ ਸਿਸਟਮ ਪਰਮੇਸ਼ਰ ਦੇ ਹੱਥ ਦੇ ਵਿੱਚ ਹੈ। ਤੇ ਸਭ ਕਹਿੰਦੇ ਭਾਈ ਉਹ ਪਰਮੇਸ਼ਰ ਨੇ ਸਾਡਾ ਇਹ ਭਰਮ ਦੂਰ ਕਰ ਦਿੱਤਾ ਕਿ ਇਹ ਮਤਾ ਜਾਣੋ ਕਿ ਅਸੀਂ ਅਲੱਗ ਹਾਂ, ਰੱਬ ਅਲੱਗ ਹਾਂ, ਅਸੀਂ ਉਹਦੀ ਅੰਸ਼ ਹਾਂ, ਉਹਦੀ ਅੰਸ਼ ਹਾਂ, ਉਹ ਤੋਂ ਦੂਰ ਨਹੀਂ ਹੋ ਸਕਦੇ। ਕਹੋ ਨਾਨਕ ਭਰਮ ਕੱਟੇ ਕਵਾੜਾ, ਬਹੁੜ ਨਾ ਹੋਈਐ ਜੌਲਾ ਜੀਉ। ਇੱਦਾਂ ਦੇ ਸ਼ਬਦ ਹੈ ਸਾਡੇ, ਸਾਨੂੰ ਮਾਣ ਕਰਨਾ ਚਾਹੀਦਾ, ਪ੍ਰਾਊਡ ਕਰਨਾ ਚਾਹੀਦਾ ਆਪਣੇ ਗੁਰੂ ਦੇ ਉੱਪਰ। ਗੁਰੂ ਨੇ ਐਸੀ ਕੋਈ ਭਾਸ਼ਾ ਨਹੀਂ ਜਿਹਨੂੰ ਵਰਤਿਆ ਨਹੀਂ ਬਾਣੀ ਦੇ ਵਿੱਚ। ਸਾਧ ਸੰਗਤ ਜੀ, ਐਸੇ ਗ੍ਰੰਥ ਆ, ਕੋਈ ਅਰਬੀ ਭਾਸ਼ਾ ਵਿੱਚ ਲਿਖਿਆ, ਕੋਈ ਸੰਸਕ੍ਰਿਤ ਵਿੱਚ ਲਿਖਿਆ, ਉਹ ਭਾਸ਼ਾ ਸਿੱਖੇਗਾ ਤਾਂ ਪੜ੍ਹੇਗਾ। ਹੁਣ ਇੱਥੇ ਘੱਟੋ ਘੱਟ ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ, 41 ਭਾਸ਼ਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਰਤੀ, 41 ਭਾਸ਼ਾ ਬੋਲੀਆਂ ਜਾਂਦੀਆਂ, ਬੋਲੀਆਂ ਜਿਹੜੀਆਂ ਉਹ ਗੁਰੂ ਸਾਹਿਬ ਨੇ ਵਰਤੀਆਂ, 41 ਬੋਲੀਆਂ।
ਆ ਝੰਗ ਦੀ ਭਾਸ਼ਾ ਸ਼ੁਰੂ ਹੋ ਜਾਂਦੀ ਜਦੋਂ ਪੜ੍ਹਦੇ ਨਾਨਕ ਹੋਸੀ ਭੀ ਸੱਚ। ਫਿਰ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕਿੱਡੀ ਵੱਡੀ ਕਿਰਪਾ ਕੀਤੀ। ਹੁਕਮ ਰਜਾਈ ਚੱਲਣਾ। ਹੁਕਮ ਅਰਬੀ ਦਾ ਤੇ ਰਜ਼ਾ ਸ਼ਬਦ ਫਾਰਸੀ ਦਾ ਹੈ। ਇੱਕ ਪੰਕਤੀ ਦੇ ਵਿੱਚ ਦੋ ਦੋ ਭਾਸ਼ਾ ਵਰਤੀ। ਹੁਣ ਜੌਲਾ ਸ਼ਬਦ ਵੀ ਫਾਰਸੀ ਦਾ ਹੈ। ਜੌਲਾ ਦਾ ਅਰਥ ਹੁੰਦਾ ਦੌੜਨਾ। ਗੁਰੂ ਸਾਹਿਬ ਕਹਿੰਦੇ, ਕਹੋ ਨਾਨਕ ਭਰਮ ਕੱਟੇ ਕਵਾੜਾ, ਬਹੁੜ ਨਾ ਹੋਈਐ ਜੌਲਾ ਜੀਉ। ਫਿਰ ਕਹਿੰਦੇ ਫਿਰ ਤੈਨੂੰ ਦੌੜ ਨਹੀਂ ਲੱਗੇਗੀ। ਕਦੋਂ? ਜਦੋਂ ਸਮਝ ਲਏਗਾ ਕਿ ਰੱਬ ਤਾਂ ਮੇਰੇ ਕੋਲ ਹੈ। ਸਭ ਕਿਛ ਘਰ ਮੈਂ ਬਾਹਰ ਨਹੀਂ। ਲੋਕਾਂ ਉੱਥੇ ਵਸਦਾ, ਉੱਥੇ ਵਸਦਾ। ਮੇਰੇ ਸਤਿਗੁਰੂ ਜੀ ਕਹਿੰਦੇ ਨਹੀਂ, ਤੇਰੇ ਅੰਦਰ ਵਸਦਾ, ਕਿਸੇ ਦਿਸ਼ਾ ਵਿੱਚ ਨਹੀਂ ਹੈ, ਉਹ ਹਰੇਕ ਦੇ ਅੰਦਰ ਹੈ। ਮੈਂ ਜਿੱਦਾਂ ਬੇਨਤੀ ਕੀਤੀ ਹੈ, ਬਾਣੀ ਕਹਿੰਦੀ ਹੈ ਦੱਖਣ ਦੇਸ ਹਰੀ ਕਾ ਵਾਸ। ਉਹਨਾਂ ਕਿਹਾ ਕਿ ਦੱਖਣ ਵਿੱਚ ਹੈ। ਉਹ ਕਹਿੰਦੇ ਨਹੀਂ, ਪੱਛਮ ਦੇ ਵਿੱਚ ਅੱਲਾ ਹੈ। ਪੱਛਮ ਅੱਲਾ ਹੈ ਮੁਕਾਮਾ। ਗੁਰਮਤਿ ਕਹਿੰਦੀ, ਗੁਰਬਾਣੀ ਕਹਿੰਦੀ ਹੈ, ਦਿਲ ਮੈਂ ਖੋਜ, ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਉਹ ਤੇਰੇ ਅੰਦਰ ਵਸਦਾ ਬੰਦੇ, ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਉਹ ਰੱਬ ਤੇਰੇ ਹਿਰਦੇ ਘਰ ਦੇ ਵਿੱਚ ਹੈ। ਸਭ ਕਹਿੰਦੇ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।